पहले अवतार सिंह था, मूछे तड़ा वाला मूछे।
ਹੈ
ਹਾਂਜੀ।
ਤਰਤਾਲੀ ਹਜ਼ਾਰ Sikh ਬੱਚੇ, ਬੱਚੀਆਂ, ਨੌਜਵਾਨ, ਬਜ਼ੁਰਗਾਂ ਨੂੰ ਮਾਰਿਆ।
ਸੋ ਇੱਧਰ ਮੇਰੇ ਪਿੱਛੇ ਦੇਖਦੇ ਪਏ ਹੋ, ਇਹਨਾਂ ਨੇ ਆਹ ਸੇਬ ਦੇ ਬਾਗ ਵੀ ਲਾਏ ਹੋਏ ਨੇ।
ਅੱਜ ਤੱਕ ਸਾਨੂੰ ਨਹੀਂ ਪਤਾ ਚੱਲ ਸਕਿਆ ਹਿੰਦੁਸਤਾਨ ਦੀ ਗਵਰਨਮੈਂਟ ਤੋਂ ਲੈ ਕੇ ਜੰਮੂ Kashmir ਦੀ ਗਵਰਨਮੈਂਟ ਤੱਕ ਕਿ ਉਹ ਚਾਲੀ ਨੌਜਵਾਨ ਕਿਸ ਮਾਰੇ।
ਹੂੰ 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 ਹੂੰ
ਰੋਟੀ ਖਾ ਕੇ ਜਾਏ।
ਨਹੀਂ ਨਹੀਂ, ਖਾ ਲਈ, ਖਾ ਲਈ। ਬਟ ਇਹ ਉੱਨੀ ਸੌ ਸੰਤਾਲੀ ਦਾ ਬਣਿਆ ਹੋਇਆ ਹੈ।
ਮੈਂ
ये ਜ਼ਾਰ ਬਾਰ।
ਇਹ ਭਰਾ, ਅਸੀਂ ਭਰਾਵਾਂ ਨਾਲੋਂ ਰਹਿੰਦੇ ਹਾਂ ਆਪਣੇ।
और क्या।
ਇਸ ਵੇਲੇ ਮੈਂ Kashmir ਦੇ ਸਭ ਤੋਂ ਵੱਡੇ ਸਿੱਖਾਂ ਦੇ ਪਿੰਡ ਦੇ ਬਾਹਰ ਖੜਾ। ਇਸ ਪਿੰਡ ਦਾ ਨਾਮ ਹੈ ਸਿੰਘਪੁਰਾ ਪਿੰਡ। ਇੱਧਰਲੇ ਪਾਸੇ ਸਾਰਾ ਪਿੰਡ ਪੈਂਦਾ, ਉਧਰਲੀ ਸਾਈਡ ਗੁਲਮਰਗ ਹੈ। ਇਸ ਪਿੰਡ 'ਚ ਜਿਹੜੀ ਹੈ ਜ਼ਿਆਦਾ ਆਬਾਦੀ ਸਿੱਖਾਂ ਦੀ ਹੈ। ਉੱਨੀ ਸੌ ਸੰਤਾਲੀ 'ਚ ਜਦੋਂ ਵੰਡ ਹੋਈ ਸੀ ਤਾਂ ਇੱਥੇ ਤਰਤਾਲੀ ਘਰ ਸੀਗੇ ਸਿੱਖਾਂ ਦੇ, ਉਹਦੇ ਚੋਂ ਸੈਂਤੀ ਘਰ ਜਿਹੜੇ ਆ ਬਾਲ ਦਿੱਤੇ ਗਏ ਸੀ ਜਾਂ ਤੋੜ ਤੋੜ ਦਿੱਤੇ ਗਏ ਸੀਗੇ। ਸਿਰਫ ਪੰਜ ਛੇ ਘਰ ਜਿਹੜੇ ਆ ਉਹ ਬਚੇ ਸੀਗੇ ਤੇ ਉਹ ਕੱਚੇ ਘਰ ਮਕਾਨ ਅਜੇ ਵੀ ਹੈਗੇ ਨੇ। ਉਸ ਤੋਂ ਬਾਅਦ ਨਹੀਂ ਤਾਂ ਜਿੰਨੇ ਲੋਕ ਸੀਗੇ ਸਾਰਿਆਂ ਨੇ ਘਰ ਨਵੇਂ ਬਣਾਏ। ਤੇ ਹੁਣ ਇੱਧਰੋਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ। ਅੱਗੇ ਅੱਗੇ ਜਾ ਕੇ ਆਪਾਂ ਦੇਖਾਂਗੇ ਜੇ ਕੋਈ ਆਪਾਂ ਨੂੰ ਕੋਈ ਲੋਕਲ ਮਿਲਦਾ ਹੈ, ਕਿਉਂਕਿ ਆਪਾਂ ਕਿਸੇ ਉਹਨਾਂ ਤੋਂ ਜਾਣਨਾ ਚਾਹੂੰਗਾ ਮੈਂ ਕੀ ਹਿਸਟਰੀ ਰਹੀ ਇਸ ਜਗ੍ਹਾ ਦੀ, ਕਿ ਉਹ ਖੁਸ਼ ਨੇ ਇਸ ਥਾਂ ਤੇ ਜਾਂ ਨਹੀਂ ਖੁਸ਼ ਨੇ, ਤੇ ਕਿੱਦਾਂ ਦੀ ਜ਼ਿੰਦਗੀ ਚੱਲਦੀ ਪਈ ਉਹਨਾਂ ਦੀ ਇੱਥੇ। ਹੁਣ ਇੱਧਰ ਗੁਰਦੁਆਰਾ ਸਾਹਿਬ ਹੈ ਸੱਜੇ ਪਾਸੇ, ਉੱਧਰ ਜਾਵਾਂਗੇ ਅਸੀਂ। ਤੇ ਆਹ ਗੁਰਦੁਆਰਾ ਸਾਹਿਬ ਹੈ ਤੇ ਅੰਦਰ ਤਾਂ ਵੈਸੇ ਕੋਈ ਨਜ਼ਰ ਨਹੀਂ ਆਉਂਦਾ ਪਿਆ। ਆ ਜਾ
ਇਹ ਸਰਦਾਰਾਂ ਘਰ ਹੈ ਸਾਰੇ। ਇਹ ਇਹ ਵੀ ਸਰਦਾਰਾਂ ਘਰ ਹੈ ਇੱਧਰੋਂ, ਇਹ ਇੱਧਰ ਵੀ ਹੈ, ਗੁਰਦੁਆਰੇ ਸਾਰੇ ਸਰਦਾਰਾਂ ਘਰ ਹੀ ਹੈ।
ਸਰਦਾਰ,
ਇਹ ਸਾਡੇ ਵੀ ਸਰਦਾਰਾਂ ਘਰ ਹੈ।
ਤੁਸੀਂ ਮੈਨੂੰ ਕਿਸੇ ਕਿਸੇ ਨਾਲ ਮਿਲਵਾ ਸਕਦੇ ਹੋ ਜਿਨ੍ਹਾਂ ਨਾਲ ਮੈਂ ਬੈਠ ਕੇ ਪੰਜ ਦਸ ਮਿੰਟ ਗੱਲ ਕਰ ਸਕਾਂ?
ਹਾਂ, ਸੈਕਟਰੀ ਸਾਹਿਬ ਦਾ ਘਰ ਹੈਗਾ।
ਹਾਂ, ਤੁਸੀਂ ਉਹਨਾਂ ਨਾਲ ਮਿਲਵਾ ਸਕਦੇ ਹੋ ਮੈਨੂੰ?
ਤੁਸੀਂ ਘਰ ਘਰ ਹੋ, ਉਹ ਥੋੜ੍ਹਾ ਜਿਹਾ ਪੰਜਾਬ ਤੋਂ ਬੰਦੇ ਦੋ ਲਾ ਦੇ, ਤੁਹਾਨੂੰ ਥੋੜ੍ਹਾ ਜਿਹਾ ਹਿਸਟਰੀ ਦੱਸਣੀ ਹੈ ਤੇ ਗੁਰਦੁਆਰੇ ਤੇ ਲੋਕ ਕਿਸ ਤਰ੍ਹਾਂ ਰਹਿੰਦੇ ਕੀ ਹੈ। ਆ ਕਾ ਜਾਓ ਫਿਰ ਮੈਂ ਦੱਸ ਮੈਂ ਦੱਸ।
ਆ ਜਾਓ, ਆ ਜਾਓ। ਬਹੁਤ ਬਹੁਤ ਮਿਹਰਬਾਨੀ। ਹੁਣ ਅਸੀਂ ਇੱਧਰੋਂ ਚੱਲੇ ਹਾਂ।
ਉਹ ਸੈਕਟਰੀ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ।
ਅੱਛਾ ਅੱਛਾ, ਗੁਰਦੁਆਰਾ ਸਾਹਿਬ ਦੇ ਸੈਕਟਰੀ ਨੇ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ,
ਇਹ ਇਹ ਹੈਗਾ ਨਾ ਗੇ- ਗੇਟ। ਸਲਾਮਾ ਸਲਾਮਾ ਸਲਾਮਾ, ਮੈਂ ਦੀਪਨ ਘਰ ਹਾਂ ਸੀ, ਦੀਪਨ ਘਰ ਉਤਾਰ ਸੇ ਮਾਸਟਰ ਘਰ ਹਾਂ ਸੀ। ਇਹ ਦੀਪਕ ਦੀਪਨ ਘਰ ਸੀ ਨਾ। ਹਾਂ, ਓਕੇ ਓਕੇ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੇ ਜਿਹੜੇ ਸਾਰੇ ਤੁਸੀਂ ਇੱਧਰ ਆਲੇ ਦੁਆਲੇ ਘਰ ਦੇਖ ਰਹੇ ਹੋ ਨਾ ਯਾਰ ਗੁਰਦੁਆਰੇ ਦੇ, ਇਹ ਸਾਰੇ ਘਰ ਸਿੱਖਾਂ ਦੇ ਨੇ, ਪਰ ਇਦਾਂ ਅਸੀਂ ਕਿਸੇ ਦੇ ਘਰੇ ਜਾ ਨਹੀਂ ਸਕਦੇ। ਬਾਈ ਚਾਂਸ ਅੰਕਲ ਟੱਕਰ ਗਏ ਤਾਂ ਮੈਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਸੈਕਟਰੀ ਸੈਕਟਰੀ ਸਾਹਿਬ ਨੂੰ ਫੋਨ ਕਰਤਾ ਤੇ ਹੁਣ ਅਸੀਂ ਉਹਨਾਂ ਦੇ ਘਰ ਹੀ ਚੱਲੇ ਹਾਂ। ਵਾਹਿਗੁਰੂ ਜੀ। ਹਾਂਜੀ, ਆਹ ਘਰ ਹੈ ਜੀ।
ਹਾਂ।
ਕਿੰਨੇ ਕੁ Sikh ਰਹਿੰਦੇ ਆ ਇਸ ਪਿੰਡ 'ਚ?
ਇੱਥੇ ਇੱਥੇ ਦੋ ਢਾਈ ਸੌ ਚੁੱਲ੍ਹਾ ਹੋਏਗਾ ਸਰਦਾਰਾਂ ਦਾ।
ਹਾਂਜੀ, ਦੋ ਢਾਈ ਸੌ ਘਰ।
ਆਹੋ, ਇਹ ਵੱਡਾ ਪਿੰਡ ਹੈ।
ਹਾਂ ਹਾਂ, ਤਾਂ ਹੀ ਇਹਦਾ ਨਾਮ ਸਿੰਘਪੁਰਾ ਰੱਖਿਆ ਗਿਆ।
ਇਹਦਾ ਨਾਂ ਸਿੰਘਪੁਰਾ ਨਾ ਸਾਡੇ ਬਜ਼ੁਰਗਾਂ ਨੇ ਰੱਖਿਆ ਹੈ।
ਠੀਕ ਹੈ।
ਐਕਚੁਅਲੀ ਨਾ ਪਿੰਡ ਜਿਹੜਾ ਨਾ, ਇਹ ਇਹਦੀ ਜਿਹੜੀ ਮਤਲਬ ਪਿਛੋਕੜ ਹਿਸਟਰੀ ਤੁਸੀਂ ਵੇਖੋਗੇ ਨਾ, ਤੇ ਇੱਥੇ ਜਦੋਂ ਸਰਦਾਰ ਆਏ ਨਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨਾਲ, ਤਿੰਨ ਕਿਸਮ ਦੇ ਸਰਦਾਰ ਆਏ ਨੇ ਇੱਥੇ, ਰੀਣ ਵਗੈਰਾ, ਤੇ ਕੁਝ ਉਹਦੇ ਫੌਜ ਦੇ ਵਿੱਚੋਂ ਸੀ ਜੋ ਇੱਥੇ ਰੱਖ ਗਿਆ, ਉਹ ਮਤਲਬ ਫਿਰ ਅੱਗੇ ਪਿੰਡ ਵਸਾ ਕੇ ਚਲਾ ਗਿਆ ਇੱਥੇ।
ਹਾਂਜੀ। ਹਾਂਜੀ। ਹਾਂਜੀ।
ਮਹਾਰਾਜਾ ਅਹ, ਰਣਜੀਤ ਸਿੰਘ ਦਾ ਜਿਹੜਾ ਅਹ, ਸਿਪਾਹ ਸਲਾਰ ਸੀ ਨਾ, ਅਹ, ਹਰੀ ਸਿੰਘ ਨਲਵਾ, ਫਿਰ ਉਹਨਾਂ ਵਿੱਚੋਂ ਨਾ ਕੁਝ ਫੌਜ ਦੇ ਜਿਹੜੇ ਬੰਦੇ ਸੀ ਉਹ ਇੱਥੇ ਆਏ।
ਹੂੰ ਹੂੰ ਹੂੰ
ਫਿਰ ਇਹ ਇਹ ਪਿੰਡ ਦੀ ਵਸੋਂ ਹੋਈ। ਇਸ ਪਿੰਡ ਵਿੱਚ ਇਸ ਟਾਈਮ ਤੇ ਮੈਕਸਿਮਮ ਨਾ ਦੋ ਢਾਈ ਸੌ ਸਰਦਾਰਾਂ ਦਾ ਪਿੰਡ ਇਹ ਘਰ ਹੈ।
ਹੂੰ ਹੂੰ।
ਵਸਦਾ ਪਿੰਡ ਦਾ ਅੱਛਾ ਅੱਛਾ ਪਿੰਡ ਹੈ। ਮੈਂ ਇਹ ਡਿਸਟ੍ਰਿਕਟ ਬਾਰਾਮੂਲੇ ਦਾ ਸਭ ਤੋਂ ਵੱਡਾ ਪਿੰਡ ਹੈ ਸਰਦਾਰਾਂ ਦਾ, ਸਭ ਤੋਂ ਵੱਡਾ ਸਭ ਤੋਂ ਵੱਡਾ ਪਿੰਡ ਹੈ।
ਸਭ ਤੋਂ ਸਭ ਤੋਂ ਵੱਡਾ ਪਿੰਡ ਹੈ ਸਰਦਾਰਾਂ ਦਾ
ਔਰ ਇਹ ਜਿਹੜਾ ਪਿੰਡ ਹੈ, ਇਹਦੇ ਵਿੱਚ ਅਹ, ਅੱਜ ਤੁਸੀਂ ਲਿਟਰੇਸੀ ਰੇਟ ਦੇਖੋਗੇ ਤੇ it's near about ninety eight percent ਜੀ।
ਇਸ ਪਿੰਡ 'ਚ। ਠੀਕ ਹੈ।
ਸਾਰੇ ਪੜ੍ਹੇ ਲਿਖੇ ਨੇ ਤੇ ਮੈਕਸਿਮਮ ਲੋਕ ਜਿਹੜੇ ਹਨ ਉਹ ਮਤਲਬ ਵਰਕਿੰਗ ਗਵਰਨਮੈਂਟ ਇੰਪਲਾਈਜ਼ ਵਗੈਰਾ ਨੇ।
ਠੀਕ ਹੈ।
ਕੁਝ ਪਰਸੈਂਟ ਜਿਹੜੇ ਨੇ ਉਹ ਐਗਰੀਕਲਚਰ ਵੀ ਕਰਦੇ ਨੇ।
ਠੀਕ ਹੈ ਜੀ।
ਬਾਕੀ ਕਲਾਈਮੇਟ ਤੁਸੀਂ ਵੇਖੋਗੇ ਕਿਤੋਂ ਸਕੂਲ ਹੈ।
ਹੂੰ ਹੂੰ।
ਤੇ ਹੋਰ ਤੁਸੀਂ ਕੀ ਪੁੱਛਣਾ ਚਾਹੁੰਦੇ?
ਹੋਰ ਇੱਥੇ ਤੁਹਾਨੂੰ ਕੋਈ ਉੱਦਾਂ ਤਕਲੀਫ ਵਗੈਰਾ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਜਿੱਦਾਂ ਕਈ Kashmir 'ਚ ਕਹਿੰਦੇ ਆ ਵੀ ਬਹੁਤ ਜ਼ਿਆਦਾ?
ਨਾ ਨਾ ਨਾ, ਸਾਨੂੰ ਸਾਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਅੱਜ ਤੱਕ ਕੋਈ?
ਨਹੀਂ ਨਹੀਂ, ਜਿਹੜੇ ਸਾਡੇ ਇੱਥੇ ਪੜੋਸੀ ਨੇ, ਮਤਲਬ ਆਪਣੇ ਜਿਹੜੇ ਮੁਸਲਮਾਨ ਵੀਰ ਨੇ, ਸਾਡਾ ਉਹਨਾਂ ਤੋਂ ਬੜੇ ਪਹਿਲਾਂ ਤੋਂ ਨਾ ਸਾਂਝ ਹੈ ਤੇ ਉਹ ਸਾਂਝ ਹਾਲੀ ਤੱਕ ਬਰਕਰਾਰ ਹੈ।
ਹੂੰ ਹੂੰ। ਹਾਂਜੀ।
ਅਕਾਲ ਪੁਰਖ ਦੀ ਮਿਹਰ ਹੈ, ਰਹਿਮਤ ਹੈ, ਹਾਲੀ ਤੱਕ ਉਹ ਸਾਂਝ ਸਾਡੀ ਬਰਕਰਾਰ ਹੈ।
ਹਾਂਜੀ।
ਉਹਨਾਂ ਦੇ ਘਰ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਚਲੇ ਜਾਂਦੇ ਹਾਂ, ਸਾਡੇ ਘਰ ਕੋਈ ਹੁੰਦੀ ਹੈ, ਅਸੀਂ ਉਹ ਪਹੁੰਚਦੇ ਨੇ।
ਠੀਕ ਹੈ ਜੀ।
ਤੇ ਬਾਕੀ ਹਾਲੀ ਤੱਕ ਸਾਨੂੰ ਕੋਈ ਵੀ ਐਸੀ ਕੋਈ ਮਤਲਬ ਐਸਾ ਕੋਈ ਲੱਗਿਆ ਨਹੀਂ ਸਾਨੂੰ ਕਿ ਕਦੇ ਵੀ ਕੋਈ ਪ੍ਰੋਬਲਮ ਅਸੀਂ ਇਸ ਪਿੰਡ 'ਚ ਨਹੀਂ ਦੇਖੀ।
ਹੂੰ।
ਇੱਥੇ ਚਰਨ ਛੋਹ ਪ੍ਰਾਪਤ ਪਿੰਡ ਹੈ, ਇੱਥੇ ਹਰਗੋਬਿੰਦ ਸਾਹਿਬ ਵੀ ਆਏ ਨੇ।
ਕਿ ਆਪਾਂ ਨੂੰ ਤਾਂ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇੱਥੇ ਕਿਹੜੇ ਘਰ ਨੇ, ਤੇ ਮੈਂ ਕਿਹਾ ਵੇਖਣ।
ਉਹ ਤੁਸੀਂ ਵੀਰ ਹੋ, ਜਿੱਥੇ ਵੀ ਸਰਦਾਰ ਬਸਦੇ ਵਸਦੇ ਨੇ, ਸਰਦਾਰ ਸਰਦਾਰ- ਸਰਦਾਰਾਂ ਦਾ ਇੱਕ ਮਤਲਬ ਸਾਨੂੰ ਅਹ, ਵਿਰਸੇ 'ਚ ਮਿਲਿਆ ਕਿ ਅਗਰ ਕੋਈ ਘਰ ਆ ਜਾਏ ਜਾਂ ਬਾਹਰ ਕਿਤੇ ਪਗੜੀ ਵਾਲਾ ਦਿਖ ਜਾਏ ਤੇ ਆਪਾਂ ਲੰਗਰ ਤੇ ਛਕਾਉਣਾ ਛਕਾਉਣਾ ਉਹਨੂੰ, ਕਿਉਂਕਿ ਸਾਡਾ ਵਿਰਸਾ ਹੈ।
ਹੂੰ ਹੂੰ। ਹਾਂਜੀ। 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 ਵਿਰਸਾ ਹੈ।
ਤੁਸੀਂ ਬੇਫਿਕਰ ਹੋ ਕੇ ਆਰਾਮ ਨਾਲ ਬੈਠੋ, ਕੋਈ ਚੱਕਰ ਨਹੀਂ ਹੈ।
ਹਾਂਜੀ।
ਸੈਕਟਰੀ ਤੇ ਹੈਗਾ ਮੈਂ ਪਿੰਡ ਦਾ, ਲੇਕਿਨ ਉਸ ਤੋਂ ਪਹਿਲੇ ਮੈਂ ਇਨਸਾਨ ਵੀ ਹੈ, ਇੱਕ ਹਿਊਮਨ ਬੀਇੰਗ ਵੀ ਹੈ।
ਹਾਂਜੀ। ਬਿਲਕੁਲ ਜੀ। ਬਿਲਕੁਲ।
ਤੇ ਤੁਸੀਂ ਬਾਹਰ ਤੋਂ ਆਏ ਹੋ, ਸਾਡਾ ਫਰਜ਼ ਬਣਦਾ ਤੁਹਾਨੂੰ ਤੁਹਾਨੂੰ ਬ੍ਰੇਕਫਾਸਟ ਕਰਵਾਈਏ, ਰੋਟੀ ਖਿਲਾਈਏ।
ਤੁਸੀਂ ਸੁਣਾਓ ਫਿਰ?
ਬਸ ਜੀ ਠੀਕ।
ਹਾਂਜੀ।
ਇਹ ਮੇਰੀ ਮਦਰ ਹੈ।
ਹਾਂਜੀ।
ਵਾਹ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਸ ਕੰਬਲ ਲਿਆਈਏ ਹੈ।
ਨਹੀਂ ਨਹੀਂ ਨਹੀਂ, ਬਸ ਜੀ, ਠੀਕ ਠੀਕ ਹੈ, ਠੀਕ ਹੈ ਜੀ, ਇੱਦਾਂ ਹੀ ਠੀਕ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਬੈਠੋ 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 ਜੀ ਬੈਠੋ।
ਬਸ ਜੀ ਬਸ, ਵਾਹਿਗੁਰੂ ਜੀ।
ਇਹ ਸੋਫੇ ਤੇ ਬਹਿ ਜਾਓ।
ਨਾ ਨਾ, ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ, ਸੋਫੇ ਤੇ ਰੋਜ਼ ਹੀ ਬੈਠੀਦਾ।
ਹੈਂ? ਪਹਿਲੇ ਤੁਸੀਂ ਦੱਸੋ, ਤੁਸੀਂ ਕਿੱਥੇ ਤੋਂ ਆਏ ਹੋ?
ਮੈਂ ਜੀ ਲੁਧਿਆਣੇ ਤੋਂ ਜੀ।
ਜੀ?
ਲੁਧਿਆਣੇ ਤੋਂ।
ਲੁਧਿਆਣਾ। ਤੁਸੀਂ ਜੀ?
ਫੜੇ।
ਨਹੀਂ, ਇੱਥੇ ਦਾ ਗਿੰਗਲ, ਗਿੰਗਲ ਦਾ।
ਹੈ?
ਇਹ ਗਿ- ਇਹ ਗਿੰਗਲ ਹੈ।
ਗਿੰਗਲ, ਗਿੰਗਲ ਉੜੀ।
ਗਿੰਗਲ ਗਿੰਗਲ ਊੜੀ ਗਿੰਗਲ।
ਹਾਂ, ਉੜੀ ਜੀ। ਹਾਂ ਹਾਂ, ਐਸੇ ਥਾ।
ਤੁਹਾਡੀ ਤੇ ਇਹਨਾਂ ਦੀ ਵਾਕਫੀਅਤ ਕਿਸੇ ਕੋਈ ਹੈ?
ਅਸੀਂ ਇਕੱਠੇ ਪੜ੍ਹਦੇ ਸੀ ਬਾਹਰ ਪੰਜਾਬ।
ਇਹ ਪੰਜਾਬ ਪੜਨ ਆਇਆ ਹੋਇਆ ਸੀ।
Sikh ਨੌਜਵਾਨ ਲੜਕਿਆਂ ਨੂੰ ਚਿੱਠੀ ਸਿੰਘਪੁਰਾ ਪਿੰਡ ਹੈ ਤਰਾਲ ਵਿੱਚ, ਤਰਾਲ, ਚਿੱਠੀ ਸਿੰਘਪੁਰਾ ਪਿੰਡ।
ਤਰਾਲ। ਹੂੰ ਹੂੰ
ਚਾਲੀ ਨੌਜਵਾਨਾਂ ਨੂੰ ਪਕੜ ਕੇ ਲਿਆਇਆ ਪਿੰਡ ਵਿੱਚੋਂ, ਗੁਰਦੁਆਰੇ ਦੇ ਸਾਹਮਣੇ ਰੱਖਿਆ ਖੜਾ।
ਉਹਨਾਂ ਚਾਲੀ ਦਿਆਂ ਨੂੰ ਗੋਲੀ ਨਾਲ ਮਾਰ।
ਇਸ ਪਿੰਡ 'ਚ?
ਇਸ ਪਿੰਡ ਵਿੱਚ ਨਹੀਂ, ਚਿੱਠੀ ਸਿੰਘਪੁਰਾ,
पुलवामा में, पुलवामा पुलवामा पुलवामा
ਆਹੋ, ਅਨੰਤਨਾਗ 'ਚ,
ਤਰਾਲਾ, ਤਰਾਲ,
ਤਰਾਲ।
पुलवामा में तला त्राल।
ਤਰਾਲ, ਜਿਸ ਵਿੱਚ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਪੰਜਾਬ ਤੋਂ ਆਏ।
ਹਾਂ ਹਾਂ। ਹੂੰ ਹੂੰ।
ਗੁਰਚਰਨ ਸਿੰਘ ਟੋੜਾ ਸੀ ਉਸ ਵਕਤ ਪ੍ਰਧਾਨ, ਉਹ ਵੀ ਆਏ, ਬਾਦਲ ਸਾਹਿਬ ਵੀ ਆਏ।
ਹਾਂਜੀ। ਹਾਂ ਹਾਂ।
ਇਹ ਜਿਹੜਾ ਮੋਦੀ ਜੀ ਬਣੇ ਨੇ ਅੱਜ ਪ੍ਰਾਈਮ ਮਿਨਿਸਟਰ, ਇਹ ਵੀ ਉੱਥੇ ਆਏ।
ਹੂੰ ਹੂੰ। ਹੂੰ ਹੂੰ।
ਦਾਸ ਵੀ ਉੱਥੇ ਗਿਆ ਸੀ, ਮੈਂ ਵੀ ਗਿਆ ਸੀ।
ਹੂੰ ਹੂੰ। ਤੁਸੀਂ ਵੀ ਗਏ ਸੀ? ਹਾਂਜੀ।
ਆਹੋ, ਉੱਥੇ ਇਤਨੇ ਲੋਕ ਜਮ੍ਹਾਂ ਹੋਏ ਦਸਵੇਂ ਦਿਨ ਤੇ, ਤਿਲ ਧਰਨ ਦੀ ਜਗ੍ਹਾ ਨਹੀਂ ਸੀ।
ਹੂੰ ਹੂੰ। ਹਾਂ ਹਾਂ।
ਇਹ ਮੈਂ ਦੱਸਦਾ, ਇਹ ਜਿਹੜਾ ਸੈਕਟਰੀ ਸਾਹਿਬ ਹੈ ਨਾ, ਮੇਰਾ ਮ- ਲੜਕਾ ਇੱਥੇ।
ਹਾਂਜੀ ਹਾਂਜੀ।
ਲੋ ਬੇਟਾ, ਇੱਕ ਇੱਕ ਫੁਲਕਾ ਹੋਰ ਲਿਓ।
ਆਹ ਬ੍ਰੇਕਫਾਸਟ ਕਰੋ ਸੁਣ।
नहीं बस।
ਤੁਸੀਂ ਕਰ ਲਿਆ?
ਇਹ ਇੱਕ ਇੱਕ ਇਹ ਪਰੌਂਠੇ
ਆਏ ਕਰ ਦੇ ਇਹਨਾਂ ਨੇ ਕਰ। ਹਾਂ ਹਾਂ, ਲੇਕਿਨ।
ਕੋਈ ਪਤਾ ਨਹੀਂ ਚੱਲਿਆ ਅੱਜ ਤੱਕ
ਹੂੰ ਹੂੰ।
ਕਿ ਉਹ ਕਿਹੜੇ ਬੰਦੇ ਆਏ, ਕਿਹਨਾਂ ਨੇ ਮਾਰੇ, ਕੌਣ ਸਨ।
ਹੂੰ ਹੂੰ।
ਅੱਜ ਤੱਕ ਹਿੰਦੁਸਤਾਨ ਦੀ ਕਿਸੇ ਏਜੰਸੀ ਨੇ ਉਹ ਸੁਰਾਖ ਨਹੀਂ ਕੱਢੀ।
ਜਿਹੜੇ ਆਪਣੇ ਚਿੱਟੇ ਸਿੰਘ ਤੋਂ?
ਜੇ ਜਿਹੜੇ
त्राल में।
ਚਿੱਠੀ ਸਿੰਘਪੁਰਾ ਚਾਲੀ ਨੌਜਵਾਨਾਂ ਨੂੰ ਮਾਰਿਆ, ਅੱਜ ਤੱਕ ਨਹੀਂ ਪਤਾ ਚੱਲਿਆ ਕਿ
ਹਾਂ, ਉਹ ਉਹ ਅਜੇ ਤੱਕ ਨਹੀਂ ਪਤਾ ਲੱਗਿਆ, ਅਜੇ ਤੱਕ ਨਹੀਂ ਪਤਾ ਲੱਗਿਆ ਕਿੰਨੇ।
हम्म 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 हम्म।
ਮਾਰਿਆ ਕਿਹਨਾਂ ਨੇ, ਉਹ ਕਿਹਨਾਂ ਮਾਰੇ।
ਠੀਕ ਹੈ।
ਆਖਿਰ ਗੋਲੀਆਂ ਨਾਲ ਜੇ ਭੁੰਨੇ ਗਏ, ਉਹ ਕਿਹਨਾਂ ਨੇ ਭੁੰਨਿਆ,
ਹੂੰ ਹੂੰ ਹੂੰ। ਠੀਕ ਹੈ।
हाँ, ਸਾਹਮਣੇ ਦੀ ਚੀਜ਼ ਹੈ।
ਅੱਜ ਤੱਕ ਨਹੀਂ।
ਹੂੰ
ਇੱਥੇ ਸਾਡਾ ਪਿੰਡ ਹੈ ਤੇ ਮੈਂ ਉਸ ਮਿਨਿਸਟਰ ਨੂੰ ਕਿਹਾ ਕਿ ਤੁਹਾਨੂੰ ਅਖਲਾਕੀ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ। ਸਟੇਜ ਤੋਂ ਕਿਹਾ, ਬੈਠਿਆ ਸੀ,
ਹੂੰ ਹੂੰ
ਹਾਂ ਹਾਂ।
ਬੈਠਿਆ ਸੀ ਮਿਨਿਸਟਰ,
ਹਾਂ ਹਾਂ।
ਹੂੰ ਹੂੰ
ਮੈਂ ਤੁਹਾਨੂੰ ਅਖਲਾਕੀ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਤੁਹਾਡੀ ਹਕੂਮਤ ਵਿੱਚ ਚਾਲੀ ਨੌਜਵਾਨ ਸਿੱਖਾਂ ਨੂੰ ਗੋਲੀਆਂ ਮਾਰ ਕੇ ਭੁੰਨਿਆ ਗਿਆ
ਹੂੰ ਹੂੰ। ਹੂੰ ਹੂੰ।
ਹੂੰ ਹੂੰ।
ਠੀਕ ਹੈ।
ਤੇ ਤੁਸੀਂ ਹਾਲੀ ਵੀ ਗੌਰਮੈਂਟ ਵਿੱਚ ਹੋ, ਤੁਹਾਨੂੰ ਜ਼ਮੀਰ ਕਿਸਾਂ ਦਾ ਇਜਾਜ਼ਤ ਦਿੰਦਾ?
ਹੂੰ ਹੂੰ। ਹੂੰ ਹੂੰ।
ਉਹ ਬਾਅਦ ਵਿੱਚ ਮੇਰਾ ਕੋਲੋਂ ਬਣ ਗਿਆ।
ਤੁਹਾਡਾ ਕੁੜਮ ਬਣ ਗਿਆ ਬਾਅਦ 'ਚ।
ਹੈਂ? ਕੀ ਦੱਸੀਏ ਤੁਹਾਨੂੰ ਕਹਾਣੀ ਕਹਾਣੀਆਂ ਸਾਡੇ ਨਾਲ ਕੀ ਬੀਤਿਆ।
ਹੂੰ ਹੂੰ। ਠੀਕ ਹੈ ਜੀ।
ਅੱਜ ਤੱਕ ਸਾਨੂੰ ਨਹੀਂ ਪਤਾ ਚੱਲ ਸਕਿਆ ਹਿੰਦੁਸਤਾਨ ਦੀ ਗੌਰਮੈਂਟ ਤੋਂ ਲੈ ਕੇ ਜੰਮੂ Kashmir ਦੀ ਗੌਰਮੈਂਟ ਤੱਕ ਕਿ ਉਹ ਚਾਲੀ ਨੌਜਵਾਨ ਕਿਸ ਮਾਰੇ।
ਹੂੰ ਹੂੰ। ਹੂੰ ਹੂੰ।
ਲਾਈਨ ਜਿਸਾਂ ਕੋ ਸਟ੍ਰੇਟ ਲਾਈਨ ਬਣਾਉਂਦੇ ਨਾ, ਇਸਾਂ ਕੋ ਰੱਖੇਗੇ, ਉਹਨਾਂ ਨੂੰ ਗੋਲੀਆਂ ਨਾ ਪਾਉਣੇ।
ਹਾਂਜੀ।
ਇਹ ਝੂਠ ਨਹੀਂ, ਇਹ ਹਕੀਕਤ ਹੈ। ਔਰ ਅਸੀਂ ਉੱਥੇ ਪੁੱਜੇ ਹਾਂ, ਮੈਂ ਦੋ ਵਾਰ ਉੱਥੇ ਗਿਆ।
ਹਾਂਜੀ।
ਤੁਸੀਂ ਦੱਸੋ ਜੀ, ਇਹ ਕੀ ਮੁਲਕ ਹੈ?
ਹਾਂਜੀ।
ਹੈਂ, ਹਿੰਦੁਸਤਾਨ ਕੀ ਹੈ?
ਹੂੰ ਹੂੰ।
ਸਨ ਉੱਨੀ ਸੌ ਸੰਤਾਲੀ ਅਕਤੂਬਰ ਦੇ ਮਹੀਨੇ ਪਾਕਿਸਤਾਨ ਨੇ ਹਮਲਾ ਕੀਤਾ ਹੈ Kashmir ਤੇ।
ਹੂੰ ਹੂੰ। ਹਾਂਜੀ।
ਹਾਂਜੀ।
ਪਾਕਿਸਤਾਨ ਦਾ ਬਾਰਡਰ ਖੁੱਲ ਖੁੱਲ ਗਿਆ ਮਤਲਬ ਇੱਧਰੋਂ, ਜਿੱਥੇ ਤੁਸੀਂ ਪਿਕ ਦੇਖ
ਹੂੰ ਹੂੰ।
कमान पोस्ट।
ਕੇ ਆਏ ਹੋ, ਲਾਲ ਪੁਲ ਗਏ ਸਨ,
ਹਾਂਜੀ।
हाँ हाँ, कमान पोस्ट ले।
ਉਹ ਕਮਾਨ ਪੋਸਟ ਟੱਪ ਕੇ ਆ ਗਏ।
ਹੂੰ ਹੂੰ।
ਕੌਣ? ਪਾਕਿਸਤਾਨ ਦੇ ਕਬਾਲੀ, ਕਬਾਲੀ
कबाली वो आतंकवादी आतंकवादी थे वो।
ਹੂੰ ਹੂੰ।
ਪੇਂਡੂ ਗੁੱਜਰ ਵਿਦ ਆਰਮਸ, ਉਹਨਾਂ ਨੇ ਅਟੈਕ ਕਰ ਦਿੱਤਾ Kashmir ਤੇ।
ਹੂੰ ਹੂੰ। ਠੀਕ ਹੈ ਜੀ।
Kashmir ਵਿੱਚ ਉਹਨਾਂ ਨੇ ਸਿਰਫ ਸਿੱਖਾਂ ਨੂੰ ਮਾਰਿਆ ਜੀ, ਫੈਕਟ ਹੈ।
Baramulla में सबसे ज्यादा नुकसान हुआ, सबसे ज्यादा बारामूला।
ਤਰਤਾਲੀ ਹਜ਼ਾਰ ਸਿੱਖਾਂ ਨੂੰ ਮਾਰਿਆ ਹੈ।
हम्म।
ਠੀਕ ਹੈ ਜੀ।
ਇਹ ਲਿਖੋ ਨਾ ਇਸ ਤੇ,
ਹਾਂਜੀ।
जी, ये रिकॉर्ड जी।
ਰਿਕਾਰਡ ਹੁੰਦੀ ਪਈ।
ਰਿਕਾਰਡ ਹੋ ਰਿਹਾ।
ਹਾਂਜੀ।
ਤਰਤਾਲੀ ਹਜ਼ਾਰ Sikh ਬੱਚੇ, ਬੱਚੀਆਂ, ਨੌਜਵਾਨ, ਬਜ਼ੁਰਗਾਂ ਨੂੰ ਮਾਰਿਆ।
ਹੂੰ ਹੂੰ।
ਬਹੁਤ ਸਾਰੀਆਂ ਦੀ ਇੱਜ਼ਤ ਲੁੱਟੀ ਗਈ ਔਰ ਬਹੁਤ ਸਾਰਿਆਂ ਨੇ ਦਰਿਆਏ ਜਿਹਲਮ, ਇਹ ਜਿਹੜਾ ਜਿਹਲਮ ਜਾਂਦਾ ਹੈ, ਇਹ ਜਿਹਲਮ ਵਿੱਚ ਛਾਲਾਂ ਮਾਰ ਕੇ ਆਪਣਾ ਆਪ ਬਚਾਇਆ।
ਹਾਂਜੀ। ਹੂੰ, ਹਾਂਜੀ।
ਸਾਡੇ ਮਕਾਨ ਵਗੈਰਾ ਜਿਹੜੇ ਦੇਖੇ ਨਵੇਂ ਨਵੇਂ ਬਣਾਏ ਦੇ ਨੇ, ਪੁਰਾਣੇ ਮਕਾਨ ਸਭ।
ਠੀਕ ਹੈ ਜੀ।
ਸਾਡੇ ਪਿੰਡ ਦੇ ਸਿਰਫ ਛੇ ਮਕਾਨ ਪੁਰਾਣੇ ਸਨ, ਬਾਕੀ ਸਭ ਜਲਾ ਦਿੱਤੇ ਗਏ ਸਨ। ਛੇਵੀਂ ਪਾਤਸ਼ਾਹੀ ਨੂੰ ਇਹਨਾਂ ਨੂੰ ਉਹਨਾਂ ਨੇ ਨਹੀਂ ਬਖਸ਼ਿਆ, ਛੇਵੀਂ ਪਾਤਸ਼ਾਹ ਨੂੰ ਸ਼ਹੀਦ ਕੀਤਾ।
ਠੀਕ ਹੈ।
ਸਾਡੇ ਪਿੰਡ ਦਾ ਗੁਰਦੁਆਰਾ ਸੀ ਦੋ ਮੰਜ਼ਲਾ, ਇਸ ਨੂੰ ਸ਼ਹੀਦ ਕੀਤਾ। ਔਰ ਉਹਨਾਂ ਨਾਲ ਮਿਲੇ ਸਨ ਇੱਥੇ ਦੇ ਬਹੁਤ ਸਾਰੇ ਲੋਕਲ, ਜਿਹੜੇ ਉਹਨਾਂ ਨੂੰ ਰਾਹ ਦੱਸਦੇ ਸਨ।
ਹੂੰ ਹੂੰ।
ਫਿਰ ਉਸ ਵਕਤ ਸੀ ਸ਼ੇਖ ਅਬਦੁੱਲਾ। ਜੇ ਸ਼ੇਖ ਅਬਦੁੱਲਾ ਸਾਨੂੰ ਉਸ ਵਕਤ ਨਾ ਬਚਾਉਂਦਾ ਤੇ ਇੱਕ Sikh Kashmir ਵਿੱਚ ਨਹੀਂ ਰਹਿਣਾ ਸੀ। ਸ਼ੇਖ ਅਬਦੁੱਲੇ ਨਾਲ ਸੀ ਸੰਤ ਸਿੰਘ ਤੇਗ। ਸੰਤ ਸਿੰਘ ਤੇਗ ਨੇ ਫੌਜ ਦੀਆਂ ਗੱਡੀਆਂ ਨੂੰ ਲਾ ਕੇ ਕਾਫਲਿਆਂ ਨੂੰ ਇੱਥੋਂ ਤੋਂ ਲੈ ਜਾਣਾ, ਨਾਰਬਲ ਤੋਂ ਅੱਗੇ ਅੱਗੇ ਸ੍ਰੀਨਗਰ ਨਮਾਜ਼ ਵੀ ਪਹੁੰਚਾਇਆ। ਨਮਾਜ਼ ਵੀ ਫਿਰ ਅਸੀਂ ਰਿਫਿਊਜੀ ਰਹੇ। ਮੇਰੀ ਉਮਰ ਸੀ ਉਹਲੇ ਛੇ ਸਾਲ।
ਠੀਕ ਹੈ ਜੀ।
ਸੰਤ ਸਿੰਘ ਤੇਗ ਦੀ ਮਿਹਰਬਾਨੀ ਨਾਲ ਇਹ ਇਸ ਸਾਈਡ ਦਾ ਖਾਲਸਾ ਇੱਛਾਵੇਂ ਪਹੁੰਚਿਆ।
ਹੂੰ ਹੂੰ। ਹੂੰ ਹੂੰ।
ਇੱਛਾਵੇਂ ਪਿੰਡ ਦਾ ਨਾਮ ਹੈ।
ਠੀਕ ਹੈ ਜੀ।
ਉਸ ਗੁਰਦੁਆਰੇ ਵਿੱਚ ਫਿਰ ਇਸ ਇਹ ਜਿਹੜਾ ਕਾਫਲਾ ਸੀ, ਇਹ ਪੈਦਲ ਬੱਚੇ, ਛੋਟੇ ਬੱਚੇ ਮਾਵਾਂ ਨੇ ਚੱਕ ਕੇ ਫਿਰ ਆਹਿਸਤਾ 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 ਰਾਤੋਂ ਰਾਤ ਰਾਤੋਂ ਰਾਤ ਘਰ ਬਾਰ ਡੰਗਰ ਖੋਲ ਕੇ ਚਲੇ ਗਏ, ਘਰ ਬਾਰ ਸੱਟ ਗਏ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਇੱਛਾ ਹਮੇਸ਼ਾ ਗੁਰਦੁਆਰੇ ਵਿੱਚ ਮੋਰਚਾ ਲੱਗਿਆ, ਉੱਥੇ ਰਿਹਾ ਦੋ ਦਿਨ ਮੋਰਚਾ।
ਹਾਂਜੀ।
ਉਸ ਤੋਂ ਬਾਅਦ ਫਿਰ ਅਸੀਂ ਆਹਿਸਤਾ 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 ਆਏ ਆਪਣੇ ਪਿੰਡਾਂ ਵਿੱਚ, ਡਰਦੇ ਡਰਦੇ। ਸਾਡੀਆਂ ਜ਼ਮੀਨਾਂ ਨੂੰ ਕਬਜ਼ਾ ਕਰ ਦਿੱਤਾ ਸੀ, ਜ਼ਮੀਨਾਂ ਨੂੰ ਸਾਨੂੰ ਛੱਡਦੇ ਇੱਥੇ ਦੇ ਲੋਕਲ ਮੁਸਲਮਾਨ।
ਹੂੰ ਹੂੰ।
तो तुम कौन हो? जाओ, जब भागे यहाँ से तो आप किस लिए आए? ਆਪਣੇ ਕਹਿੰਦੇ ਸਨ ਸਾਨੂੰ। ਅਖੀਰ ਫਿਰ ਆਹਿਸਤਾ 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 ਜਿਹੜੇ ਮਕਾਨ ਤੁਸੀਂ ਦੇਖਦੇ ਹੋ ਨਾ, ਇਹ ਨਵੇਂ ਬਣੇ ਨੇ ਸਾਰੇ।
ਹਾਂਜੀ। ਹਾਂਜੀ।
ਸੰਤਾਲੀ ਵੀ ਸਿਰਫ ਪੰਜ ਛੇ ਮਕਾਨ ਸਿੱਖਾਂ ਦੇ ਇੱਥੇ ਰਹੇ ਸਨ ਬਸ, ਪੁਰਾਣੇ ਪੁਰਾਣੇ।
ਪੁਰਾਣੇ। ਹੂੰ ਹੂੰ।
ਬਾਕੀ ਸਭ ਮਕਾਨ ਨਵੇਂ ਬਣੇ, ਸਭ ਨਵੇਂ। ਇਹ ਸਾਡਾ ਭਰਾ ਹੈ ਊੜੀ ਦੇ, ਊੜੀ ਊੜੀ ਦੇ ਤੇ ਸਾਡੇ ਜਿਗਰ, ਇਹਨਾਂ ਨੇ ਬੜਾ ਬਚਾਇਆ ਸਿੱਖਾਂ ਨੂੰ, ਊੜੀ ਵਾਲੇ ਨੇ ਬਹੁਤ।
ਹੂੰ। ਹੂੰ ਹੂੰ। ਹਾਂਜੀ।
ਫਿਰ ਉੱਥੇ ਜਿਹੜਾ ਮੁਜ਼ੱਫਰਾਬਾਦ ਪਿੰਡ ਹੈ, ਉੱਥੇ ਤਰਤਾਲੀ ਹੈ ਜੀ, ਤਰਤਾਲੀ ਪਿੰਡ ਹੈ।
ਤੈਂਤੀ ਹਜ਼ਾਰ ਟੋਟਲ, ਤੈਂਤੀ ਹਜ਼ਾਰ Sikh ਮਰੇ ਦਾ।
ਨਾ ਨਾ, ਉਹ ਮੁਜ਼ੱਫਰਾਬਾਦ ਕਿਤਨੇ ਘਰ ਨੇ ਸਿੱਖਾਂ ਦੇ ਘਰ ਸਨ?
ਮੁਜ਼ੱਫਰਾਬਾਦ ਤੋਂ, ਮੁਜ਼ੱਫਰਾਬਾਦ ਇੱਕ ਸੌ ਤਿੰਨ ਸਿੱਖਾਂ ਦੇ ਪਿੰਡ ਸੀ।
ਇੱਕ ਸੌ ਤਿੰਨ ਪਿੰਡ ਵਾ ਪਿੰਡ ਸੀ ਮੁਜ਼ੱਫਰਾਬਾਦ।
ਹੂੰ ਹੂੰ। ਹੂੰ ਹੂੰ।
ਊੜੀ ਤੋਂ ਜਦੋਂ ਤੁਸੀਂ ਕਮਾਨ ਬੜੀ ਤੇ ਗਏ ਹੋ, ਉਸ ਤੋਂ
ਹੂੰ ਹੂੰ।
ਉਸ ਦੇ ਨਾਲ ਕਮਾਨ ਬਈ ਤੋਂ ਅੱਗੇ ਆਂਦਾ ਚੁਕੋਟੀ,
ਪਾਰ ਹੈ।
ਚੁਕੋਟੀ, ਹਾਂਜੀ।
ਠੀਕ ਹੈ ਨਾ?
ਫਿਰ ਉੱਥੇ
ਉੱਥੋਂ ਤੋਂ ਸਰਦਾਰ- ਸਰਦਾਰਾਂ ਦੇ ਪਿੰਡ ਸ਼ੁਰੂ ਹੁੰਦੇ ਸਨ।
ਪਿੰਡ ਰਲੇ ਮਿਲੇ।
ਉੱਥੋਂ ਅੱਜ ਵੀ ਹੋਣਗੇ ਉਹ?
ਆ ਨਹੀਂ ਜੀ, ਕਿੱਥੇ
ਨਹੀਂ ਨਹੀਂ, ਹੁਣ ਕਿੱਥੇ ਨੇ ਪਿੰਡ ਤੇ ਹੈ ਨੇ, ਮਗਰ ਸਰਦਾਰ ਥੋੜੀ ਨੇ ਉੱਥੇ।
ਹਾਂ।
ਸਾਡਾ ਗੁਰਦੁਆਰਾ ਸੀ ਉੱਥੇ ਛੇਵੀਂ ਪਾਤਸ਼ਾਹੀ ਦਾ ਨਲੂਸ਼ੀ ਸਾਹਿਬ,
ਹੂੰ ਹੂੰ।
ਨੂਰ ਜੀ ਸਾਹਿਬ ਸੀ, ਅਕਾਲੀ ਕੌਰ ਸਿੰਘ ਦਾ ਉੱਥੇ ਬੋਰਡਿੰਗ ਸਕੂਲ ਸੀ।
ਕੋਈ ਪਤਾ ਹੀ ਨਹੀਂ। ਗੁਰੂ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਸੀ ਉੱਥੇ ਨਲੂਸ਼ੀ ਸਾਹਿਬ।
ਹਾਂਜੀ।
ਤੇ ਸੰਨ ਸੰਤਾਲੀ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਉੱਥੇ ਕੀ ਹੋਇਆ।
ਹੂੰ।
ਉਧਰ ਦੇ Sikh ਜਿਹੜੇ ਸਨ, ਉਹਨਾਂ ਨੂੰ ਆਉਣਾ ਪਿਆ ਇੱਧਰ।
ਹਾਂਜੀ।
ਅੱਜ ਜਿਹੜੇ ਦਿੱਲੀ ਵਿੱਚ Sikh ਹਨ, ਮੈਕਸਿਮਮ ਲਾਹੌਰ ਦੇ Sikh ਹਨ,
ਅਸੀਂ ਵੀ, ਮੇਰੇ ਦਾਦਾ ਜੀ ਵੀ ਉੱਧਰੋਂ ਹੀ ਆਏ।
ਉਧਰ ਦੇ ਸਨ।
ਹਾਂਜੀ ਹਾਂਜੀ।
ਉਹ ਫਿਰ ਸੰਨ ਸੰਤਾਲੀ ਵਿੱਚ ਨਹਿਰੂ ਵਗੈਰਾ, ਪਟੇਲ ਸੀ, ਨਹਿਰੂ ਸੀ, ਮਹਾਤਮਾ ਗਾਂਧੀ ਸੀ, ਇਹਨਾਂ ਨੇ ਜਿਸ ਵਕਤ ਪਾਰਟੀਸ਼ਨ ਆਫ ਇੰਡੀਆ ਹੋਈ, ਪੰਜਾਬ ਵੀ ਦੋ ਹਿੱਸੇ ਵਿੱਚ ਹੋ ਗਿਆ ਤਬਦੀਲ।
ਹਾਂਜੀ। ਹਾਂਜੀ।
Sikh ਬਹੁਸੰਮਤੀ ਜਿਹੜੀ ਸੀ ਉਹ ਪਾਕਿਸਤਾਨ ਵਿੱਚ ਸੀ, ਪਾਕਿਸਤਾਨੀ ਲਾਹੌਰ
ਹੂੰ ਹੂੰ।
ਲਹਿੰਦਾ ਪਾਕਿਸਤਾਨ,
ਲਹਿੰਦੇ ਪਾਕਿਸਤਾਨ। ਉਹਨਾਂ ਨੂੰ ਇੱਧਰ ਆਉਣਾ ਪਿਆ।
ਹੂੰ ਹੂੰ।
ਇੱਧਰ ਦੇ ਮੁਸਲਮਾਨਾਂ ਨੂੰ ਜਿਹੜੇ ਸਨ, ਉਹਨਾਂ ਨੂੰ ਉਧਰ ਜੀ ਭੇਜਿਆ।
ਲਹਿੰਦਾ ਪੰਜਾਬ।
ਸਾਰੀ ਸਾਜ਼ਿਸ਼ ਸੀ ਨਹਿਰੂ ਗਾਂਧੀ ਦੀ, ਪਟੇਲ ਦੀ।
ਹਾਂਜੀ। ਹਾਂਜੀ।
ਇੱਧਰ ਉਧਰ ਕਰਾਇਆ, ਆਪਸ ਵਿੱਚ ਮਰਵਾਏ, ਮਰਵਾਏ ਆਪਸ ਵਿੱਚ ਕੁਝ।
ਹੂੰ ਹੂੰ। ਹੂੰ ਹੂੰ।
ਫਿਰ ਅੱਧੇ ਇੱਧਰ ਆ ਗਏ, ਅੱਧੇ ਉੱਥੇ। ਹਾਲੇ ਵੀ Sikh ਉੱਥੇ ਬੜੇ, ਮਗਰ ਇਹ ਹੋਏ ਦੇ ਨੇ। ਮਤਲਬ ਸਿੱਖਾਂ ਨੂੰ ਖੱਜਲ ਕੀਤਾ ਹਿੰਦੂ ਸਿਆਸਤ ਨੇ।
ਹਾਂਜੀ।
ਪਾਰਟੀਸ਼ਨ ਆਫ ਇੰਡੀਆ ਕੀਤਾ, ਮੁਸਲਮਾਨਾਂ ਨੂੰ ਕਿਹਾ ਤੁਹਾਡਾ ਲੈ ਗਏ Sikh, ਇਹਨਾਂ ਨੂੰ ਕਿਹਾ ਤੁਹਾਡਾ ਲਾਹੌਰ ਲੈ ਗਏ ਮੁਸਲਮਾਨ, ਕਤਲ ਗਾਰਤ ਸ਼ੁਰੂ ਹੋ।
ਹੂੰ। ਹਾਂਜੀ।
ਪੰਜਾਬੀ ਜ਼ਬਾਨ ਨੂੰ ਤਾਂ ਬਿਲਕੁਲ ਹੀ ਇੱਥੋਂ
ਇਸ ਤਰ੍ਹਾਂ ਰਿਸਟੋਰ ਨਾ ਉਸੀ ਵਾਪਸ ਪੰਜਾਬੀ
ਨੇਸਤ ਨਾਬੂਦ ਕਰ ਦਿੱਤਾ।
ਖਤਮ ਕਰਤਾ।
ਕੋਈ ਸਕੂਲਾਂ ਵਿੱਚ ਪੰਜਾਬੀ ਨਹੀਂ ਪੜ੍ਹਾ ਰਹੇ।
ਇਹੀ ਚੀਜ਼ ਉੱਧਰ ਵੀ ਹੈ ਪੰਜਾਬ 'ਚ ਜੀ, ਜੇ ਪੰਜਾਬੀ ਪੜ੍ਹਾ ਵੀ ਰਹੇ ਨੇ ਸਕੂਲਾਂ 'ਚ ਤਾਂ ਬਹੁਤ ਘੱਟ ਹੈ ਉੱਥੋਂ। ਜੇ ਤੁਹਾਡਾ ਬੱਚਾ ਅੱਜ ਦੀ ਡੇਟ 'ਚ ਪੰਜਾਬ 'ਚ ਜੇ ਕਿਸੇ ਸਕੂਲ 'ਚ ਜਾਂਦਾ
ਉਰਦੂ ਹੈ ਉਰਦੂ ਚੱਲਦੀ ਹੈ ਪੰਜਾਬੀ ਕਿਸ ਤਰ੍ਹਾਂ
ਹਾਂ
ਤਾਂ ਉਹ ਹਿੰਦੀ ਬੋਲਣ ਲੱਗ ਜਾਂਦਾ।
ਹੈ?
ਠੀਕ,
ਹਾਂ, ਅਤੇ ਮੈਂ ਘਰਾਂ 'ਚ ਵੀ ਦੇਖਦਾ ਅੱਜ ਕੱਲ੍ਹ ਬੱਚੇ ਹਿੰਦੀ ਬੋਲਦੇ ਆ।
ਫਿਰ ਸਕੂਲ ਹੈ
ਅੱਛਾ,
ਉਹ ਕਿਤੇ ਪੜਦਾ ਬੇਚਾਰਾ ਬੇਚਾਰਾ ਕਿਤੇ ਉਹਨਾਂ ਮੰਗਦੇ
ਹਾਂ, ਇਹ ਚੀਜ਼ ਤਾਂ ਹੈ, ਪੰਜਾਬੀ ਨੂੰ ਹੌਲੀ ਹੌਲੀ ਖਤਮ ਕਰਨ 'ਤੇ ਲੱਗੇ ਹੋਏ ਆ, ਚੁੱਪ ਚੁੱਪ ਚਾਪ ਖਤਮ ਕਰ ਰਹੇ ਆ ਹੌਲੀ ਹੌਲੀ।
ਸਾਰੇ ਹੌਲੀ ਹੌਲੀ ਖਤਮ। ਅੱਛਾ, ਹੁਣ ਸੈਂਟਰ ਗੌਰਮੈਂਟ ਜਿਹੜੀ ਹੈ, ਜਿਹੜੇ ਅਸੀਂ Sikh ਕਮਿਊਨਿਟੀ ਹੈ, ਸਿੱਖਾਂ ਦੀ ਕਮਿਊਨਿਟੀ ਜਿਹੜੀ ਹੈ ਜ਼ਿਆਦਾ, ਸਾਡੇ ਪਿੰਡ ਦਾ ਪੰਜਾਹ ਮੁੰਡਾ ਬਾਹਰ ਚਲਾ ਗਿਆ, ਪੰਜਾਹ ਬਲਕਿ ਜ਼ਿਆਦਾ, ਪੜ੍ਹਨ ਵਾਸਤੇ, ਟ੍ਰੇਨਿੰਗਾਂ ਵਾਸਤੇ।
ਹਾਂਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਪਿੱਛੋਂ ਪਤਾ ਨਹੀਂ ਬਾਗਾਂ ਦਾ ਕੀ ਬਣੇਗਾ, ਜ਼ਮੀਨ ਦਾ ਕੀ ਬਣੇਗਾ, ਮਾਂ ਪਿਓ ਮਰ ਜਾਣਗੇ, ਇਹਨਾਂ ਨੂੰ ਕੌਣ ਪੁੱਛੇਗਾ?
ਹਾਂ।
ਉਹ ਉੱਥੇ ਐਸ਼ ਐਸ਼ ਪੜ੍ਹਾਈ ਦੇ ਬਹਾਨੇ ਦਰਬਦਰੀ ਹੈ।
ਹੂੰ। ਉਹ ਤਾਂ ਕੰਮ ਸੌਖਾ ਕਰ ਰਿਹਾ ਨਾ ਸੈਂਟਰ ਗਵਰਨਮੈਂਟ ਦਾ।
ਉਹ ਪੰਜਾਬ ਵਿੱਚ ਹੀ ਐਸਾ ਦੇਖਿਆ, ਉੱਥੇ ਹੀ ਸਭ ਮੁੰਡੇ ਚਲੇ
ਹਾਂ, ਸਰਕਾਰ ਨੂੰ ਹੁਣ ਕੁਛ ਕਰਨ ਦੀ ਲੋੜ ਹੀ ਨਹੀਂ, ਉਹ ਆਪ ਹੀ ਉਹਨਾਂ ਦਾ ਕੰਮ ਸੌਖਾ ਕਰੀ ਜਾਂਦੇ ਆ, ਜ਼ਮੀਨਾਂ ਵੇਚ ਕੇ ਬਾਹਰ ਜਾਈ ਜਾਂਦੇ ਆ।
ਗਏ।
ਹੂੰ।
ਆਖਿਰ ਕੀ ਬਣੇਗਾ ਸਰ?
ਹਾਂ।
ਹੈਂ, ਸਾਡੇ ਪਿੰਡ, ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਇੱਥੋਂ ਸੱਠ ਨੌਜਵਾਨ ਲੜਕਾ ਚਲਾ ਗਿਆ ਬਾਹਰ। ਉਹ ਨਾ ਪਿਓ ਦਾ ਪਤਾ, ਨਾ ਮਾਂ ਦਾ ਪਤਾ, ਨਾ ਜ਼ਮੀਨ ਦਾ ਪਤਾ, ਨਾ ਬਾਗਾਂ ਦਾ ਪਤਾ, ਆ ਚਲੇ ਗਏ ਬਾਹਰ।
ਹੂੰ।
ਆਏ
ਅਜੋ ਕੀ ਕਰਨ ਇੱਥੇ ਜਿਹੜੇ ਅਪਰਚੂਨਿਟੀ ਨਹੀਂ ਵਿਚਾਰੇ ਨੂੰ।
ਪੁੱਛਦੇ ਇੱਥੇ ਹੀ ਨਹੀਂ ਕੋਈ ਉਹਨਾਂ ਨੂੰ,
ਪੜ੍ਹਾਈ ਤਾਂ ਕਰਨੀ ਹੈ।
ਪੜ੍ਹਾਈ ਤਾਂ ਉਹਨਾਂ ਕਰਨੀ ਹੈ, ਨੌਕਰੀ ਤਾਂ ਕਰਨੀ ਹੈ ਉਹਨਾਂ,
ਹਾਂ।
ਇੱਥੇ ਹੈ ਨਹੀਂ ਕੋਈ,
ਇਹ ਹੈ ਹੀ ਨਹੀਂ ਕਿ ਜੌਬ ਅਪਰਚੂਨਿਟੀ ਨਹੀਂ।
ਹਾਂਜੀ।
ਸਾਰੋਂ ਕੋਈ ਪੁੱਛਦਾ। ਅੱਛਾ, ਹੁਣ ਦੇਖੋ ਐਸ ਜੀ ਪੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ, ਜਾਂ ਸ਼੍ਰੋਮਣੀ ਅਕਾਲੀ ਦਲ, ਜਿਹੜੀਆਂ ਜਥੇਬੰਦੀਆਂ ਸਾਡੀਆਂ, ਉਹਨਾਂ ਨੂੰ ਕੋਈ ਫਿਕਰ ਨਹੀਂ।
ਹਾਂਜੀ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਹਾਂਜੀ।
ਉਹ ਅੱਜ ਮੈਂ ਦੇਖ ਰਿਹਾ ਸਾਂ ਬਾਦਲ ਸਾਹਿਬ ਦਾ ਬਰਸੀ ਮਨਾ ਰਹੇ ਨੇ, ਟੀ ਵੀ ਤੇ ਦੇਖ ਰਿਹਾ ਸਾਂ, ਕੋਲ ਪੰਜਾਬ ਆਇਆ ਹੈ ਉੱਥੇ।
ਹੂੰ ਹੂੰ। ਹੂੰ ਹੂੰ। ਹਾਂ ਹਾਂ। ਹੂੰ ਹੂੰ। ਹਾਂਜੀ।
ਸਾਡਾ ਨਹੀਂ ਕੋਈ ਸਾਰ ਲੈਣ ਵਾਲਾ ਇੱਥੇ ਆਉਂਦਾ ਕਿ ਕਸ਼ਮੀਰੀ ਸਿੱਖਾਂ ਦਾ ਕੋਈ ਆਇਆ, ਕੋਈ ਹੈ ਨਹੀਂ ਕਿਤੇ, ਕਿ ਮਰ ਗਏ ਸਾਰੇ, ਕੋਈ ਫਿਕਰ ਨਹੀਂ ਉਹਨਾਂ ਨੂੰ।
ਹਾਂਜੀ। ਬਿਲਕੁਲ ਜੀ। ਹਾਂ ਹਾਂ। ਹੂੰ।
ਕਈ ਵਾਰ ਮੈਂ ਮੈਂ ਉਹ ਸਿਮਰਨਜੀਤ ਸਿੰਘ ਮਾਨ ਨੂੰ ਮੈਂ ਮਿਲੇ ਦਾ, ਮੈਂ ਜੀ ਗੁਰਚਰਨ ਸਿੰਘ ਟੋਹੜੇ ਨੂੰ ਮਿਲੇ ਦਾ।
ਹਾਂ ਹਾਂ। ਇਹ ਤਾਂ ਜੀ ਦੇਖੋ, ਆਪਾਂ ਜੇ ਐਕਸਪੈਕਟ ਕਰਾਂਗੇ ਵੀ ਸਰਕਾਰਾਂ ਕਰਨਗੀਆਂ, ਕੁਛ ਨਹੀਂ ਹੈ, ਆਪਾਂ ਨੂੰ ਆਪ ਹੀ ਆਪਣੀ ਕਮਿਊਨਿਟੀ ਲਈ ਕਰਨਾ ਪੈਣਾ ਹੁਣ।
ਮੈਂ
ਇਹ ਆਪਾਂ ਨੂੰ ਆਪ ਹੀ ਕਰਨਾ ਪੈਣਾ। ਇਹ ਆਪਾਂ ਕਿਸੇ ਤੋਂ ਹੁਣ ਐਕਸਪੈਕਟ ਨਹੀਂ ਕਰ ਸਕਦੇ ਕੁਛ।
ਨਹੀਂ ਜੀ, ਬਿਲਕੁਲ ਨਹੀਂ।
ਜੇ ਆਪਾਂ ਐਕਸਪੈਕਟ ਕਰਾਂਗੇ, ਆਪਾਂ ਆਪ ਹੀ ਉੱਥੇ ਜਾਵਾਂਗੇ।
ਜੇ ਬੱਚੇ ਜਾ ਰਹੇ ਆ ਬਾਹਰ, ਸਹੀ ਹੈ, ਉੱਥੇ ਜਾਓ, ਪੰਜ ਦਸ ਸਾਲ ਲਾਓ, ਬਟ ਵਾਪਸ ਆਓ।
ਵਾਪਸ।
ਹਾਂ, ਇੱਥੇ ਆ ਕੇ ਦਿਖਾਓ ਵੀ ਹਾਂ ਵੀ ਜੇ ਹੈ, ਮੈਂ ਜਾਣ ਨੂੰ ਨਹੀਂ ਕਰਦਾ, ਪਰ ਵਾਪਸ ਆਓ, ਵਾਪਸ ਆਉਣਾ ਜ਼ਰੂਰੀ ਹੈ।
ਤੁਸੀਂ ਅਸਲ ਵਿੱਚ ਤੁਹਾਡੇ ਪੁਰਾਣੇ ਬਜ਼ੁਰਗ ਕਿੱਥੇ ਦੇ ਰਹਿਣ ਵਾਲੇ ਸਨ?
ਅਹ ਮੇਰੇ ਦਾਦਾ ਜੀ ਲਾਹੌਰ ਤੋਂ ਸੀਗੇ।
ਲਾਹੌਰ ਦੇ?
ਲਾਹੌਰ ਤੋਂ ਸੀਗੇ ਤੇ ਉਹ ਪਾਰਟੀਸ਼ਨ ਵੇਲੇ ਇੱਧਰ ਆਏ ਨੇ ਤੇ ਉਸ ਤੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਇੱਥੇ ਉਹਨਾਂ ਨੂੰ ਕਪੂਰਥਲੇ ਮਿਲੀ ਸੀ ਜ਼ਮੀਨ।
ਆ ਗਏ। ਜੀ।
ਕਪੂਰਥਲੇ ਤੋਂ ਛੱਡ ਕੇ ਉਹ ਫਿਰ ਹਰਿਆਣੇ ਚਲੇ ਗਏ ਸੀਗੇ, ਹਿਸਾਰ।
ਅੱਛਾ ਅੱਛਾ।
ਫਿਰ ਨੜਿਨਵੇਂ ਚ, ਅਠਾਨਵੇਂ ਚ ਮੇਰੇ ਫਾਦਰ ਉਹ ਲੁਧਿਆਣੇ ਆਏ ਸੀ, ਕਿਉਂਕਿ ਹਿਸਾਰ ਉਹ ਕੰਮ ਇੰਨਾ ਸੀਗਾ ਨਹੀਂ, ਤਾਂ ਲੁਧਿਆਣੇ ਆ ਗਏ ਸੀ ਉਹ।
ਬਿਲਕੁਲ।
ਹਾਂ, ਉਸ ਤੋਂ ਉਦੋਂ ਦੇ ਫਿਰ ਅਸੀਂ ਲੁਧਿਆਣੇ ਹੀ ਰਹਿੰਦੇ ਪਏ। ਦਾਦਾ ਜੀ ਮੇਰੇ ਫੌਜ 'ਚ ਸੀਗੇ।
ਜੀ, ਤੁਹਾਡੇ ਦਾਦਾ ਜੀ ਨੇ ਸਾਰਾ ਕੁਝ ਦੇਖਿਆ ਹੋਣਾ ਹੈ।
ਹਾਂ, ਉਹ ਹੈ ਨਹੀਂ ਗੇ ਹੁਣ ਦੁਨੀਆ 'ਚ, ਜਦੋਂ ਅਸੀਂ ਵੱਡੇ ਹੋਏ ਆ ਉਸ ਤੋਂ ਪਹਿਲਾਂ ਚਲੇ।
ਉਹ ਪਰ ਮੈਂ ਕਹਿਣਾ
ਕਿਹੜਾ ਕੀ ਹੈ ਇਹ?
ਇਹ ਕੈਰੋਸਿਨ ਦੀ ਬੁਖਾਰੀ ਹੈ।
ਆ
ਜਿਹੜਾ ਕਾਰ ਕਾਰਪੇਟ ਥੱਲੇ?
ਨਹੀਂ ਨਹੀਂ, ਇਹ ਗਰਮੀ ਵਾਸਤੇ ਨਾ, ਇਹ ਕੈਰੋਸਿਨ ਦੀ ਬੁਖਾਰੀ ਹੈ।
ਅੱਛਾ ਅੱਛਾ,
ਇਹਦੇ ਵਿੱਚ ਕੈਰੋਸਿਨ ਪੈਂਦਾ, ਫਿਰ it will provide heat.
ਠੀਕ ਹੈ, ਇਸ ਕਮਰੇ 'ਚ।
ਹਾਂ, ਤੇ ਬਾਹਰ ਜਿਹੜਾ ਕਾਰਬਨ ਡਾਈਆਕਸਾਈਡ ਹੈ ਉਹ ਬਾਹਰ ਚਲਾ ਜਾਂਦਾ ਪਾਈਪ ਦੇ ਥਰੂ।
ਅੱਛਾ, ਠੀਕ ਠੀਕ ਹੈ, ਹਾਂਜੀ।
ਸੇਫ।
ਇੱਥੇ ਜ਼ਰੂਰੀ ਹੈ ਅੰਕਲ ਲਈ ਹੈ ਨਾ।
ਹਾਂ,
ਉਹ ਤੁਹਾਡੇ ਤਾਂ ਨਹੀਂ ਹੈਗੀ ਜਿਹੜੀ ਅੱਜ ਕੱਲ ਨਵੇਂ ਘਰਾਂ 'ਚ ਉਹ ਕਿ ਦੱਸ ਰਿਹਾ ਸੀ ਵੀ ਲਗਾਈ ਹੁੰਦੀ ਹੈ?
ਹਮਾਮ ਹਮਾਮ ਤਾਂ ਥੱਲੇ ਹੁੰਦੇ ਨੇ ਉਹ, ਮੁਸਲਿਮ ਘਰਾਂ 'ਚ ਜ਼ਿਆਦਾ ਹੋਏਗਾ।
ਹਾਂ, ਹਮਾਮ, ਹਾਂਜੀ, ਠੀਕ ਹੈ, ਬਿਲਕੁਲ ਬਿਲਕੁਲ ਅੰਕਲ ਜੀ।
ਲੁਧਿਆਣੇ ਲੁਧਿਆਣੇ ਨਾ ਕੋਲ ਕਦੇ ਵੀ ਅਗਰ
ਹਾਂ, ਤੁਸੀਂ ਵੀ ਆਓਗੇ ਤਾਂ ਦੱਸਿਓ ਜ਼ਰੂਰ।
ਲੁਧਿਆਣਾ ਤੁਸੀਂ ਆਪਣਾ ਐਡਰੈਸ ਦੇ ਜਾਓ ਨਾ।
ਹਾਂ, ਦੇ ਜਾਂਦੇ
ਫੋਨ ਨੰਬਰ ਹੀ ਦੇ।
ਉਹ ਨੰਬਰ ਹੈ ਹਮਾਰੇ ਕੋਲ।
ਨੰਬਰ ਹੈਗਾ। ਸੋ ਇੱਧਰ ਮੇਰੇ ਪਿੱਛੇ ਦੇਖਦੇ ਪਏ ਹੋ, ਇਹਨਾਂ ਨੇ ਆਹ ਸੇਬ ਦੇ ਬਾਗ ਵੀ ਲਾਏ ਹੋਏ ਨੇ ਤੇ ਜੁਲਾਈ ਅਗਸਤ 'ਚ ਕਹਿੰਦੇ ਆ ਇਹ ਤਿਆਰ ਹੋ ਜਾਂਦੇ ਨੇ, ਇਹਨਾਂ 'ਚੋਂ ਸੇਬ ਨਿਕਲਦੇ। ਪਹਿਲਾਂ ਇਹਨਾਂ ਦੇ ਪੱਤੇ ਆਉਂਦੇ ਆ, ਫੁੱਲ ਆਉਂਦੇ ਆ?
ਹਾਂ, ਪਤੇ ਹੁੰਦੇ ਆ ਜਾਣਗੇ ਹੁਣ ਮਾਰਚ ਅਪ੍ਰੈਲ ਚ।
ਅੱਛਾ, ਮਾਰਚ ਅਪ੍ਰੈਲ 'ਚ। ਤੇ ਆਹ ਤੁਸੀਂ ਕੀ ਕਹਿ ਰਹੇ ਹੋ ਘਰ ਇਹ
ਇਹ ਉੱਨੀ ਸੌ ਸੰਤਾਲੀ ਦਾ ਪੁਰਾਣਾ ਮਕਾਨ ਹੈ।
ਪੁਰਾਣਾ ਮਕਾਨ
ਪੁਰਾਣਾ ਮਕਾਨ ਹੈ? ਰਹਿੰਦਾ ਅਜੇ ਇੱਥੇ ਕੋਈ?
ਨਹੀਂ,
ਇਹ
ਕੋਈ ਨਹੀਂ ਰਹਿੰਦਾ।
ਇਹਨਾਂ ਨੇ ਨਇਆ ਬਣਾਇਆ ਪਿੱਛੇ।
ਨਹੀਂ, ਇਹ ਇਹ ਬਚ ਗਿਆ ਸੀ, ਬਚ ਗਿਆ ਸੀ।
ਇਹ ਬਚ ਗਿਆ ਸੀ।
ਹਾਂ, ਸਰਦਾਰ ਹੈ ਨਾ, ਇਹਨਾਂ ਨੇ ਨਇਆ ਬਣਾਇਆ ਪਿੱਛੇ, ਬਟ ਇਹ ਐਸੇ ਯੂਨੀਕ ਰੱਖਾ ਹੈ।
ਸਿੱਖਾਂ ਦਾ ਸੀ ਇਹ? ਸਰਦਾਰਾਂ ਦਾ ਮਕਾਨ ਸੀ। ਠੀਕ ਹੈ ਠੀਕ ਹੈ,
ਉਹ ਹੈ ਜੀ ਉੱਪਰ ਆਰ ਆਰ, ਉਹ ਉਹ ਸਾਹਮਣੇ ਉੱਪਰ, ਉਹ ਉੱਚੀ
ਸਾਹਮਣੇ,
ਕੈਂਪ ਹੈ ਉਹ
ਜਗ੍ਹਾ ਆਰ ਆਰ ਹੈਡਕੁਆਟਰ।
ਠੀਕ ਹੈ,
ਉਹ ਪਹਾੜੀ ਹੈ ਨਾ ਬਰਫ਼ ਦੀ,
ਹਾਂਜੀ
ਉਹ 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 ਉੱਪਰ ਜਿਹੜੀ ਉੱਪਰ ਬਰਫ਼ ਹੈ ਨਾ, ਉਸ ਦੇ ਦਾਮਨ ਵਿੱਚ ਹੈ ਗੁਲਮਰਗ
ਹਾਂ, ਜਿੱਥੇ ਜ਼ਿਆਦਾ ਬਰਫ਼ ਹੈ। ਹਾਂਜੀ,
ਗੁਲਮਰਗ।
ਨਾਲ ਥੱਲੇ।
ਠੀਕ ਹੈ ਅੰਕਲ, ਬਸ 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 ਬਸ, ਖਾ ਲਈ, ਖਾ ਲਈ, ਬਹੁਤ ਮਿਹਰਬਾਨੀ।
ਬੈਠੋ ਨਾ, ਰੋਟੀ ਖਾ ਕੇ ਜਾਓ। ਹਾਂ, ਰੋਟੀ ਖਾ ਕੇ ਜਾਏ।
ਨਹੀਂ ਨਹੀਂ, ਖਾ ਲਈ, ਖਾ ਲਈ।
ਹੁਣ ਕੋਈ ਐਡਰੈਸ ਐਡਰੈਸ ਆਵੜੇ ਆਪਣੀ।
हमारे को मिल गया, मिल गया।
ਹਾਂ, ਨੰਬਰ ਹੈਗਾ, ਜਦੋਂ ਤੁਹਾਡਾ ਗੇੜਾ ਲੱਗੇ ਦਰਬਾਰ ਸਾਹਿਬ ਤਾਂ ਫੋਨ ਜ਼ਰੂਰ ਕਰਿਓ। ਠੀਕ ਹੈ ਜੀ।
ਠੀਕ ਹੈ ਨਾ।
ओके भाई, so nice of you.
ਚਲੇਂਗੇ। ਠੀਕ ਹੈ, thank you.
Okay.
ਇਹ ਮੇਰੇ ਸਾਹਮਣੇ ਜਿਹੜਾ ਘਰ ਦੇਖਦੇ ਪਏ ਹੋ ਤੁਸੀਂ, ਇਹ ਉੱਨੀ ਸੌ ਸੰਤਾਲੀ ਚ ਅ, ਸਿੱਖਾਂ ਦਾ ਪਿੰਡ ਹੈ ਇਹ, ਇੱਥੇ ਸਿੱਖਾਂ ਦਾ ਘਰ ਹੀ ਹੈ। ਹੁਣ ਇਹਨਾਂ ਨੇ ਨਵਾਂ ਘਰ ਬਣਾ ਲਿਆ ਇੱਥੇ ਹੀ ਇਸੇ ਮਹੱਲੇ 'ਚ, ਤੇ ਹੁਣ ਇੱਥੇ ਰਹਿੰਦੇ ਨਹੀਂ, ਬਟ ਇਹ ਉੱਨੀ ਸੌ ਸੰਤਾਲੀ ਦਾ ਬਣਿਆ ਹੋਇਆ ਹੈ।
ਓਏ ਮੋਗਲੇ ਅਹਿਮਦ ਕਹਿੰਦਾ
आया जमाना गुजर गया जमाना, आज कहाँ वो अवतार सिंह है।
<laughs>
जरा ये ये देखो हमारा भाई है मुसलमान भाई, ये हमारा, मगर सैतालीस सैतालीस तो पीछे जमे हैं, पहले नहीं।
हाँ? आज वो अवतार सिंह नहीं है, आज कमजोर है। आज का अवतार सिंह का बात खत्म है।
ਅੱਛਾ ਜੀ।
आज कहाँ अवतार सिंह?
वो जमाना पहले
पहले अवतार सिंह था, मुझे तड़ा वाला मुझे बेहोश करा गम फैसला।
जी जी।
आज और
अब एज होती है।
हाँ, एज का सेट भाई बच्चे ठीक, पान उसका ठीक, खानदारी छे ठीक।
बे ਠੀਕ ਚੁੱਕਾ। ਹਾਂ ਬਿਲਕੁਲ ਬੇ
बस ये चोलई ज़ा हाय सुंदर ये जार बात।
ਇਹ ਭਰਾ, ਅਸੀਂ ਭਰਾਵਾਂ ਨਾਲੋਂ ਰਹਿੰਦੇ ਆਪਸ ਵਿੱਚ,
और क्या असा बरादरी है ता।
ਹੂੰ ਹੂੰ
ਬਰਾਦਰੀ ਹੈ।
हाँ, असा सिखां दा बहुत शुक्रगुजार है ये सिंहपुरा का मुसलमान
ਇਹ ਸੰਤਾਲੀ ਵਿੱਚ ਜੰਮਿਆ ਸੀ ਤੂੰ?
ਹਾਂ।
ਨਹੀਂ,
है ना, तेन पता है उससे बाद।
ਇਹ ਸੰਤਾਲੀ ਤੋਂ ਬਾਅਦ ਹੈ। ਇਹ ਗੱਲ ਸੁਣਿਆ, ਸੰਤਾਲੀ ਤੋਂ ਬਾਅਦ ਹੈ।
जी जी। ना, मगर एक चीज है, भाईचारा है तो हमेशा है। मतलब असल तरह
ਇਹ ਵੀ ਨਵਾਂ ਬਣੇ,
अच्छा।
ਅੱਛਾ ਜੀ।
ਸਭ ਨਵੇਂ ਬਣੇ।
सब सही।
ਇਹ ਸਾਰੇ ਸਿੱਖਾਂ ਦੇ, ਇਹ ਸਭ ਸਿੱਖਾਂ ਦੇ।
ਸਭ ਸਿੱਖਾਂ ਦੇ ਨੇ ਇਹ ਗੁਰਦੁਆਰਾ ਸਾਹਿਬ ਦੇ ਆਲੇ?
ਇਹ ਉਧਰਦਾਰ ਮੁਸਲਮਾਨ, ਮਤਲਬ ਨਿਸਬਤ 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 ਨਿਸਬਤ।
ਠੀਕ ਹੈ ਜੀ। ਹੂੰ ਹੂੰ।
ਇਹ ਵੀ ਸਿੱਖਾਂ ਦਾ ਘਰ, ਇਹ ਵੀ ਸਿੱਖਾਂ ਦਾ ਘਰ, ਇਹ ਵੀ ਸਿੱਖਾਂ ਦਾ ਘਰ। ਇਹ ਨਵੇਂ ਬਣੇ ਸੰਤਾਲੀ ਤੋਂ ਬਾਅਦ ਯਾਰ।